ਮੁੱਖ ਮੰਤਰੀ ਪੰਜਾਬ ਨੇ ਆਪਣੇ ਦੋਗਲੇ ਰੋਲ, ਨਲਾਇਕੀ ਤੇ ਰਾਜਸੀ ਲਾਹੇ ਲਈ ਮਨ ਦੇ ਖੋਟ ਕਾਰਨ ਕਿਸਾਨਾਂ ਦਾ ਘਾਣ ਕਰਵਾਇਆ ਹੈ ਤੇ ਜਿਸ ਤਰ੍ਹਾਂ ਹਰਿਆਣਾ ਪੁਲਿਸ ਵੱਲੋਂ ਪੰਜਾਬ ਦੀਆਂ ਸਰਹੱਦਾਂ ਤੇ ਨਾਕਾਬੰਦੀ ਕਰਕੇ ਜਵਾਨੀ ਅਤੇ ਕਿਸਾਨਾਂ ਨੂੰ ਗੈਸ ਦੇ ਗੋਲਿਆਂ ਤੇ ਗੋਲੀਆਂ ਨਾਲ ਉਜਾੜਿਆ ਜਾ ਰਿਹਾ ਹੈ, ਉਸੇ ਲਈ ਹੀ ਸੂਬੇ ਦੇ ਮੁੱਖ ਮੰਤਰੀ ਜ਼ਿੰਮੇਵਾਰ ਹਨ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਗੜ੍ਹਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਕਾਹਨੇਵਾਲ ਵਿਖੇ ਅਕਾਲੀ ਆਗੂਆਂ ਤੇ ਵਰਕਰਾਂ ਦੀ ਭਰਵੀਂ ਮੀਟਿੰਗ ਨੂੰ ਸੰਬੋਧਨ ਕਰਦਿਆਂ ਕੀਤਾ। ਇਸ ਮੌਕੇ ਸਾਬਕਾ ਸੰਸਦ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਨਾਲ ਸਾਬਕਾ ਵਿਧਾਇਕ ਸੁਰਿੰਦਰ ਸਿੰਘ ਭੁੱਲੇਵਾਲ ਰਾਠਾਂ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਉਨ੍ਹਾਂ ਲੋਕਾਂ ਨੂੰ ਲੋਕ ਸਭਾ ਦੀਆਂ ਚੋਣਾਂ ਸੰਬੰਧੀ ਲਾਮਬੰਦ ਕੀਤਾ, ਉੱਥੇ ਹੀ ਉਨ੍ਹਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੂੰ ਸਿਹਤ ਸਹੂਲਤਾਂ, ਸੜਕਾਂ ਦੀ ਹਾਲਤ ਸੁਧਾਰਨ ਵਿੱਚ ਫੇਲ੍ਹ ਸਾਬਤ ਹੋਈ ਹੈ। ਉਨ੍ਹਾਂ ਕਿਹਾ ਕਿ ਇਲਾਕੇ ਵਿੱਚ ਮਾਈਨਿੰਗ ਮਾਫੀਆ ਦਾ ਵੀ ਬੋਲਬਾਲਾ ਹੈ ਤੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ ਅੱਜ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਬਣਾਈ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਲੋਕ ਸਭਾ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਮੂੰਹ ਦੀ ਖਾਣੀ ਪਵੇਗੀ ਤੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ।
ਲੋਕਾਂ ਦੀ ਇਸ ਜਿਹੜੀ ਮਾਨਸਿਕ ਸਥਿਤੀ ਆ, ਉਹ ਪ੍ਰਗਟ ਹੋ ਰਹੀ ਆ ਕਿ ਐਡਾ ਵੱਡਾ ਇਕੱਠ, ਬੀਬੀਆਂ ਵੀ, ਬਜ਼ੁਰਗ ਵੀ, ਬੱਚੇ ਵੀ, ਨੌਜਵਾਨ ਵੱਡੀ ਗਿਣਤੀ 'ਚ ਆਉਣਾ ਔਰ ਖਾਸ ਤੌਰ ਤੇ ਜਿਵੇਂ ਮਖੌਲ ਕੀਤਾ ਇਹਨਾਂ ਨੇ, ਕਾਰਡ ਕੱਟੇ ਲੋਕਾਂ ਦੇ ਔਰ ਘਰ ਘਰ ਸਰਕਾਰ ਆਏਗੀ, ਇਹ ਫੋਕਾ ਨਾਅਰਾ ਦੇ ਕੇ ਲੋਕਾਂ ਨੂੰ ਮਜ਼ਾਕ ਕੀਤਾ। ਸਿਹਤ ਸੇਵਾਵਾਂ ਜਿਹੜੀਆਂ ਬਹੁਤ ਮੰਦਹਾਲੀ 'ਚ ਨੇ, ਸੜਕਾਂ ਟੁੱਟੀਆਂ ਪਈਆਂ ਨੇ, ਬੀਤ ਏਰੀਏ ਦਾ ਬਹੁਤ ਮਾੜਾ ਹਾਲ ਆ। ਉਸ ਦੁਰਦਸ਼ਾ ਦੇ ਵਿੱਚੋਂ ਲੋਕ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸੇਵਾਦਾਰ ਸਰਦਾਰ ਸੁਰਿੰਦਰ ਸਿੰਘ ਭੁੱਲੇਵਾਲ ਦੀ ਇਮਾਨਦਾਰੀ ਤੇ ਉਹਨਾਂ ਦੇ ਕੀਤੇ ਕੰਮਾਂ ਨੂੰ ਯਾਦ ਕਰ ਰਹੇ ਨੇ ਔਰ ਮਹਿਸੂਸ ਕਰ ਰਹੇ ਨੇ ਕਿ ਆ ਰਹੀ ਚੋਣ ਦੇ ਵਿੱਚ ਅਸੀਂ ਇੱਕ ਸਬਕ ਸਿਖਾਈਏ ਮੌਜੂਦਾ ਰਾਜ ਕਰਨ ਵਾਲੇ ਲੋਕਾਂ ਨੂੰ। ਔਰ ਦੂਜੀ ਗੱਲ ਜਿਹੜੀ ਆ ਕਿਸਾਨੀ ਸੰਘਰਸ਼ ਦੀ, ਕਿਸਾਨੀ ਸੰਘਰਸ਼ ਦੇ ਵਿੱਚ ਵੀ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਗਲਤ ਫੀਡਬੈਕ ਦੇ ਕੇ ਕਿ ਕੇਂਦਰ ਦੀ ਸਰਕਾਰ ਨੂੰ ਵੀ ਗਲਤ ਫੀਡਬੈਕ ਦਿੱਤੀ, ਸਹੀ ਮਾਇਨਿਆਂ ਵਿੱਚ ਪੰਜਾਬ ਦੇ ਕਿਸਾਨਾਂ ਦੀ ਪੀੜਾ ਨੂੰ, ਦਰਦ ਨੂੰ ਕੇਂਦਰ ਦੇ ਕੋਲ ਸਹੀ ਰੂਪ ਵਿੱਚ ਨਾ ਰੱਖ ਸਕੇ ਤੇ ਕੇਂਦਰ ਦੀ ਜਿਹੜੀ ਨੀਤ ਸੀ, ਖੋਟੀ ਨੀਤ ਕਹਿ ਲਓ, ਬਦਨੀਤੀ ਕਹਿ ਲਓ, ਵੀ ਉਹ ਵੀ ਕਿਸਾਨਾਂ ਦੇ ਸਾਹਮਣੇ ਨਹੀਂ ਰੱਖ ਸਕੇ ਮੁੱਖ ਮੰਤਰੀ ਸਾਹਿਬ, ਜਿਹਦੇ ਕਰਕੇ ਪੇਚ ਫਸ ਗਿਆ, ਜਿਹਦੇ ਕਰਕੇ ਪੁਆੜਾ ਪੈ ਗਿਆ, ਜਿਹਦੇ ਕਰਕੇ ਸਿੰਗ ਫਸ ਗਏ ਔਰ ਕਿਸਾਨੀ ਸੰਘਰਸ਼ ਦੇ ਰਾਹ ਤੇ ਸੜਕਾਂ ਤੇ ਆ ਖੜ੍ਹੀ ਹੋਈ। ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਰਿਹਾ। ਪੰਜਾਬ ਨੂੰ ਇਸ ਬਿਪਤਾ 'ਚੋਂ ਕੱਢਣ ਲਈ ਔਰ ਪੰਜਾਬੀਆਂ ਦੇ ਲਈ ਕੋਈ ਵਕੀਲ ਬਣ ਕੇ ਖੜ੍ਹਨ ਲਈ ਮੁੱਖ ਮੰਤਰੀ ਪੰਜਾਬ ਨੇ ਸਹੀ ਭੂਮਿਕਾ ਨਹੀਂ ਨਿਭਾਈ, ਜਿਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋ ਰਿਹਾ। ਔਰ ਮੈਂ ਸਮਝਦਾ ਕਿ ਅੱਜ ਇਲਾਕੇ ਦਾ ਇਕੱਠ ਜਿਹੜਾ ਹੈ, ਉਹ ਮਹਿਸੂਸ ਕਰ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਐਸੀ ਪਾਰਟੀ ਆ ਜਿਹੜੀ ਕਿਸਾਨੀ ਦਾ ਦਰਦ ਸਮਝਦੀ ਆ, ਪੰਜਾਬ ਦਾ ਦਰਦ ਸਮਝਦੀ ਆ ਤੇ ਦਿੱਲੀ ਨਾਲ ਟੱਕਰ ਲੈ ਕੇ ਲੋਕਾਂ ਨੂੰ ਇਨਸਾਫ ਦਵਾ ਸਕਦੀ ਆ।
ਦੇਖੋ, ਪਾਰਲੀਮੈਂਟ ਦਾ ਇਲੈਕਸ਼ਨ ਫਰਵਰੀ ਦੇ ਐਂਡ ਜਾਂ ਮਾਰਚ ਦੇ ਪਹਿਲੇ ਹਫਤੇ ਅਨਾਉਂਸ ਹੋ ਜਾਣਾ। ਉਹਦੇ ਵਾਸਤੇ ਅਸੀਂ ਪਹਿਲਾਂ ਵੀ ਹਲਕੇ ਦੇ ਵਿੱਚ ਵਿਚਰਦੇ ਰਹੇ ਹਾਂ ਤੇ ਹੁਣ ਵੀ ਅਸੀਂ ਹਲਕੇ ਦੇ ਵਿੱਚ ਜਿਹੜਾ ਆ ਕੇ ਲੋਕਾਂ ਦੀਆਂ ਕੋਈ ਦੁੱਖ ਤਕਲੀਫਾਂ ਆ, ਕੋਈ ਮੀਟਿੰਗਾਂ ਤਾਈਓ ਅਸੀਂ ਕਰ ਰਹੇ ਹਾਂ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ, ਸਾਬਕਾ ਮੈਂਬਰ ਪਾਰਲੀਮੈਂਟ, ਅੱਜ ਆਏ ਆ ਤੇ ਅਸੀਂ ਹਲਕੇ ਸ਼ੁਰੂਆਤ ਕੀਤੀ ਆ। ਬੜੀਆਂ ਮੁਸ਼ਕਲਾਂ ਤਾਂ ਆ ਰਹੀਆਂ, ਲੇਡੀ ਵੱਲੋਂ ਆ ਰਹੀਆਂ ਕਿ ਸਾਡੇ ਰਾਸ਼ਨ ਕਾਰਡ ਕੱਟ ਦਿੱਤੇ ਆ ਔਰ ਬਹੁਤ ਸਾਡੇ ਇੱਥੇ 30 ਬੈੱਡ ਦਾ ਹਸਪੀਟਲ ਬਣਿਆ, ਉੱਥੇ ਕੋਈ ਡਾਕਟਰ ਹੀ ਹੈ ਨਹੀਂਗਾ, ਸੜਕਾਂ ਦੀ ਤਰਸਯੋਗ ਹਾਲਤ ਆ, ਬਿਜਲੀ 'ਚ ਆਪਣੇ ਵੱਡੇ ਵੱਡੇ ਕੱਟ ਲੱਗ ਰਹੇ ਆ। ਉਹ ਸਾਰੀਆਂ ਹੁਣ ਆਏ ਤਾਂ ਮੁਸ਼ਕਲਾਂ ਤਾਂ ਸਾਰੀਆਂ ਦੱਸ ਰਹੇ ਆ। ਇਸ ਕਰਕੇ ਤਾਂ ਕਰਕੇ ਅੱਜ ਇਹ ਸ਼ੁਰੂਆਤ ਕੀਤੀ ਆ ਤੇ ਇੱਕ ਤਾਂ ਦੁੱਖ ਤਕਲੀਫਾਂ, ਇੱਕ ਆਉਣ ਵਾਲਾ ਜਿਹੜਾ ਇਲੈਕਸ਼ਨ ਆ ਉਹਦੇ ਬਾਰੇ ਵੀ ਬੇਨਤੀਆਂ ਕਰ ਰਹੇ ਆ, ਕਿਉਂਕਿ ਝੂਠ ਦੀਆਂ ਸਰਕਾਰਾਂ ਪਹਿਲਾਂ ਬਣ ਗਈ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਿਹੜਾ ਕਹਿੰਦਾ ਘਰ ਘਰ ਨੌਕਰੀ ਦਊਂਗਾ, ਉਹਨ ਕੁਝ ਨਹੀਂ ਕੀਤਾ। ਆ ਝੂਠ ਦੀ ਸਰਕਾਰ ਆ, ਹੁਣ ਝਾੜੂ ਵਾਲਿਆਂ ਦੀ ਬਣ ਗਈ। ਇਹ ਝੂਠ ਬੋਲੀ ਜਾਂਦੇ ਆ, ਪ੍ਰੈਕਟੀਕਲ ਕੋਈ ਨਹੀਂਗਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਇੱਕ ਪਾਰਟੀ ਆ, ਜੋ ਅਨਾਉਂਸ ਕੀਤਾ ਉਹ ਤੇ ਪਹਿਰਾ ਦੇਣ ਦੀ ਆਪਾਂ ਪੂਰੀ ਕੋਸ਼ਿਸ਼ ਕੀਤੀ ਆ ਔਰ ਪਹਿਰਾ ਦਿੱਤਾ।